ਅਗਰ ਤੁਸੀਂ ਰੈਕਟਰ ਲਾਈਟ ਕਰੋਸ ਕਰਨ ਦੇ ਆਧਾਰ ਤਾਂ ਹੁਣ ਹੋ ਜਾਓ ਸਾਵਧਾਨ ਕਿਉਂਕਿ ਇਹ ਚਲਾਨ ਹੋਣੇ ਆ ਜਾਂ ਜਿਹੜੇ ਕੈਮਰੇ ਲੱਗਨੇ ਆ ਹੁਣ ਜਾਨੀ ਕੋਈ ਬੰਦਾ ਬੱਚ ਨਹੀਂ ਸਕਦਾ ਥੋੜਾ ਸਾਹਮਣੇ ਦੇਖ ਲੋ ਆ ਦਿਖਾਈ ਵੀ ਮੁੰਡਾ ਪੜਿਆ ਆ ਹੈਲਮਟ ਹੈ ਨਹੀਂ ਇਹਦੇ ਤੇ ਹੁਣ ਹੈਲਮਟ ਹੈ ਨਹੀਂ ਇਹ ਇੱਥੇ ਪਿੰਡ ਆ ਮਗਰ ਵੀ ਹੈਲਮਟ ਹੈ ਨਹੀਂਗਾ ਹੁਣ ਪੁਲਿਸ ਕੀ ਕਰੇ ਆ ਵੀ ਹੈਲਮਟ ਹੈ ਨਹੀਂਗਾ ਵੱਡੀ ਸਮੱਸਿਆ ਇੱਥੇ ਇਹ ਆ ਇੱਥੇ ਗੱਡੀਆਂ ਮਿਨੀ ਬੱਸਾਂ ਵੀ ਇਸੇ ਚੌਕ ਤੇ ਕਰਦੀਆਂ ਨੇ ਸਕੂਲੀ ਬੱਚੇ ਵੀ ਇੱਥੋਂ ਗੁਜ਼ਰਦੇ ਆ ਇੱਥੇ ਤਾਂ ਟ੍ਰੈਫਿਕ ਦੀ ਸਮੱਸਿਆ ਆਏ ਦਿੰਦੀ ਰਹਿੰਦੀ ਰਹਦੀ ਆ ਚੌਕ ਦੇ ਵਿੱਚ ਕੱਲਾ ਕਿ ਟ੍ਰੈਫਿਕ ਲਾਈਟ ਵੀ ਲੱਗਣੀ ਚਾਹੀਦੀ ਹੈ ਜਰੂਰੀ ਬਹੁਤ ਜਰੂਰੀ ਆ ਬਹੁਤ ਜਰੂਰੀ ਆ ਪਹਿਲਾਂ ਲੱਗੀਆਂ ਸੀਗੀਆਂ ਫੇਰ ਉਹ ਤੋਂ ਬਾਅਦ ਪ੍ਰੋਬਲਮ ਆ ਹੁਣ ਵੱਡੀਆਂ ਵੀ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ ਇੱਥੇ ਕ੍ਰੋਸ ਕਰਦੀਆਂ ਨੇ ਜਿਸ ਤਰ੍ਹਾਂ ਕਾਫੀ ਲੋਕ ਨੇ ਜਿਹੜੇ ਇੱਥੋਂ ਤੁਸੀਂ ਦੇਖ ਸਕਦੇ ਆ ਕਿ ਲੰਘਦੇ ਨੇ ਕਿਉਂਕਿ ਇੱਕ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਮੈਂ ਕੋਰਨਾ ਸ਼ਹਿਰ ਇੱਕ ਖਾਸ ਮੁੱਦੇ ਤੇ ਹਾਜ਼ਰ ਹੋਇਆ ਪਹਿਲਾਂ ਮੈਂ ਗੱਲ ਕਰ ਲੈਣਾ ਲੁਧਿਆਣਾ ਦੀ ਲੁਧਿਆਣਾ ਸ਼ਹਿਰ ਦੀ ਜਿਹੜਾ ਕਿ ਲੁਧਿਆਣਾ ਜੇ ਤੁਸੀਂ ਜਾਣਦੇ ਆਂ ਤੁਸੀਂ ਲੁਧਿਆਣੇ ਵਿੱਚ ਚੋਰ ਤੁਸੀਂ ਜਾਣਦੇ ਹੋ ਤਾਂ ਅਗਰ ਤੁਸੀਂ ਰੈਕਟਰ ਲਾਈਟ ਕਰੋਸ ਕਰਨ ਦੇ ਆ ਤਾਂ ਹੁਣ ਹੋ ਜਾਓ ਸਾਵਧਾਨ ਕਿਉਂਕਿ ਲੁਧਿਆਣਾ ਟ੍ਰੈਫਿਕ ਪੁਲਿਸ ਦੇ ਵੱਲੋਂ ਜਿਹੜਾ ਕਿ ਹਰ ਚੌਂਕ ਦੇ ਵਿੱਚ ਕੈਮਰੇ ਵੀ ਸੌਲ ਕਰ ਦਿੱਤੇ ਗਏ ਨੇ ਅਗਰ ਤੁਸੀਂ ਰੈੱਡ ਲਾਈਟ ਕ੍ਰੋਸ ਕਰਦੇ ਹੋ ਜਾਂ ਕੁਝ ਉਲਗਣਾ ਕਰਦੇ ਹੋ ਤਾਂ ਜਿਹੜਾ ਚਲਾਨ ਆ ਉਹ ਤੁਹਾਡੇ ਤੁਹਾਡੇ ਘਰ ਵਿੱਚ ਪਹੁੰਚਣਗੇ ਹੁਣ ਮੇਰੇ ਨਾਲ ਸਹਿਯੋਗੀ ਆ ਤਨੰਦਪੂਰੀ ਵੀ ਮੌਜੂਦ ਨੇ ਆਪਾਂ ਸਾਨੇਵਾਲ ਚੌਕ ਦੇ ਵੀ ਗੱਲ ਕਰਾਂਗੇ ਉਹਨਾਂ ਦੇ ਨਾਲ ਸਰ ਸ਼ੋਸ਼ੀ ਕਾਲ ਜੀ ਪਹਿਲਾਂ ਸਵਾਗਤ ਕਰਦੇ ਆਂ ਧੰਨਵਾਦ ਸਰਨ ਜੀ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਸਾਨੇਵਾਲ ਦੀਆਂ ਖਾਸ ਕਰਕੇ ਸਮੱਸਿਆਵਾਂ ਨੂੰ ਲੋਕਾਂ ਦੇ ਸਾਹਮਣੇ ਕਰਦੇ ਹੋ ਪਹਿਲਾਂ ਆਪਾਂ ਗੱਲ ਕਰ ਲੈਨੇ ਆਂ ਲੁਧਿਆਣਾ ਸ਼ਹਿਰ ਦੀ ਜੀ ਦੁਦਾਨਾ ਸ਼ਹਿਰ ਦੇ ਵਿੱਚ ਹੁਣ ਜਿਹੜੇ ਇੱਕ ਟ੍ਰੈਫਿਕ ਯੂਦਾਨਾ ਫਰਸ ਵੱਲੋਂ ਜੀ ਕੈਮਰੇ ਸੋਲ ਕਿਤੇ ਗਏ ਨੇ ਈ ਚਲਾਨ ਜਿਹੜੇ ਹੁਣ ਲੋਕਾਂ ਦੇ ਘਰਾਂ ਤੇ ਪਹੁੰਚ ਰਹੇ ਨੇ ਪਹਿਲਾਂ ਕਿਸ ਭਾਂ ਦੇ ਦੀ ਇਹ ਜਿਹੜੇ ਈ ਚਲਾਨ ਨੇ ਕਿਉਂਕਿ ਆਪਣੇ ਜੇ ਆਪਾਂ ਕਹੀਏ ਵੀ ਦੇਸ਼ ਨੇ ਤਰੱਕੀ ਕੀਤੀ ਹੈ ਮੈਂ ਬਾਹਰ ਜਦੋਂ 11 ਜੀ ਕੈਨੇਡਾ ਪਹਿਲੀ ਵਾਰੀ ਗਿਆ ਸੀ ਉਦੋਂ ਮੈਂ ਦੇਖ ਰਿਹਾ ਸੀ ਕਿ ਇੱਕ ਬੰਦੇ ਨੇ ਕਿਹਾ ਵੀ ਯਾਰ ਆ ਬੰਦੇ ਨੂੰ ਟਿਕਟ ਮਿਲ ਗਈ ਗੱਡੀ ਅੱਗੇ ਨਿਕਲੀ ਲੱਗਿਆ ਵੀ ਇਹਨੂੰ ਕੋਈ ਮਿਲ ਗਈ ਮੈਂ ਦੇਖਿਆ ਵੀ ਆਲੇ-ਦਾਲ ਕੋਈ ਚਲਾਨ ਵਾਲਾ ਕਹਿੰਦੇ ਵੀ ਕੈਮਰੇ ਲੱਗੇ ਹੋਏ ਆ ਇਹ ਕੈਮਰਾ ਨਹੀਂ ਹੁਣ ਸੇਮ ਉਹੀ ਤਰਜ਼ ਦੇ ਉੱਤੇ ਕਿਉਂਕਿ ਪਹਿਲਾਂ 2019 ਦੇ ਵਿੱਚ ਵੀ ਪਾਲਿਸੀ ਆਈ ਉਹ ਸ਼ੁਰੂ ਕੀਤਾ ਪਰ ਉਹ ਕਾਮਯਾਬ ਨਹੀਂ ਹੋ ਸਕਿਆ ਪਰ ਹੁਣ ਜਿਹੜੀ ਆ ਪੰਜਾਬ ਪੁਲਿਸ ਦੇ ਬਹੁਤ ਵਧੀਆ ਅਪਰਾਲੇ ਨੇ ਕਿ ਜਿਹੜੇ ਇਹਨੇ ਈ ਚਲਾਨ ਹੋਣੇ ਆ ਜਾਂ ਜਿਹੜੇ ਕੈਮਰੇ ਲੱਗਣੇ ਆ ਹੁਣ ਯਾਨੀ ਕੋਈ ਬੰਦਾ ਬੱਚ ਨਹੀਂ ਸਕਦਾ ਕਿਉਂਕਿ ਜਿਹੜੇ ਚੌਕਾਂ ਦੇ ਵਿੱਚ ਮੁਲਾਜ਼ਮ ਖੜੇ ਆ ਉਹ ਆਪਣੀ ਆਪਣੀ ਡਿਊਟੀ ਦੇ ਉੱਤੇ ਉਹਨਾਂ ਨੇ ਚਲਾਨ ਕਰ ਰਹੇ ਆ ਕਈ ਵਾਰੀ ਆਪਾਂ ਲੈਂਥ ਵਾਲਾ ਕਰਕੇ ਛੁੱਟ ਜਾਂਦੇ ਆ ਬਈ ਚਲੋ ਬੱਚਾ ਛੋਟਾ ਬਾਜ ਜਾਂ ਇਹਦੀ ਉਮਰ ਘੱਟ ਆ ਕੇ ਵੀ ਕਿਉਂਕਿ ਆਪਣੇ ਪਿੰਡਾਂ ਵਾਲੇ ਜਵਾਨ ਤਾਂ ਲਈ ਫਿਰਦੇ ਆ ਮੋਟਰਸਾਈਕਲ ਸਕੂਟਰ ਉਹਨਾਂ ਦੇ ਵੀ ਚਲਾਨ ਬਣਦੇ ਆ ਦੂਸਰੀ ਗੱਲ ਆ ਵੀ ਜਿਹੜੀ ਵੱਡੀ ਪ੍ਰੋਬਲਮ ਆ ਆਪਾਂ ਮੜਾ ਮੜਾ ਕਹਿ ਕੇ ਨੰਬਰ ਪਲੇਟ ਨਹੀਂ ਹੈਗੀ ਜਾਂ ਹੈਲਮਟ ਨਹੀਂ ਹੈਗਾ ਜਾਂ ਆਪਾਂ ਜੈਬਰਾ ਟਰੈਕਿੰਗ ਕਰ ਸਕਰ ਜੰਨੇ ਆ ਇਹ ਚਲਾਨ ਹੁਣ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ ਹੁਣ ਚਲਾਨ ਹੋਣਾ ਹੀ ਹੋਣਾ ਪਰ ਮੈਂ ਹੁਣੇ ਹੁਣੇ ਮੈਂ ਪੁਲਿਸ ਅਧਿਕਾਰੀਆਂ ਨਾਲ ਵੀ ਗੱਲ ਕਰਕੇ ਹਟਿਆ ਤੇ ਮੈਂ ਸਾਡੇ ਪੰਜਾਬ ਪੁਲਿਸ ਦੇ ਪਰਮਿੰਦਰ ਸਿੰਘ ਨੇ ਖਾਨੇਦਾਰ ਸਾਹਿਬ ਉਹ ਜਿਹੜੇ ਕਿ 5 ਜ਼ੋਨ ਦੇ ਅੰਚਾਰ ਵੀ ਨੇ ਇੱਥੇ ਪੈਕ ਨੂੰ ਕੰਟਰੋਲ ਕਰਦੇ ਆ ਬਹੁਤ ਵਧੀਆ ਡਿਊਟੀ ਲੈਂਦੇ ਆ ਤੇ ਉਹਨਾਂ ਨਾਲ ਵੀ ਮੈਂ ਗੱਲ ਕੀਤੀ ਉਹ ਕਹਿੰਦੇ ਵੀ ਹੁਣ ਜਿਹੜਾ ਚਲਾਣਾ ਦੇ ਵਿੱਚ ਮੈਂ ਕਿਹਾ ਵਾਧਾ ਕਿ ਮੈਂ ਕਹਿੰਦਾ ਚਲਾਣਾ ਦੇ ਵਿੱਚ ਤੂੰ ਹੋ ਸਕਦਾ ਵੀ ਡਬਲ ਵਾਧਾ ਹੋਵੇ ਕਿਉਂਕਿ ਅੱਗੇ ਮਾਰੀ ਮੋਟੀ ਸ਼ਪਾਸ਼ਿਆ ਕੋਈ ਛੱਡਿਆ ਜਾ ਸਕਦਾ ਸੀ ਤੇ ਹੁਣ ਉਹ ਜਿਹੜਾ ਕੈਮਰਾ ਉਹਨੇ ਕਿਸੇ ਨੂੰ ਬਕਸ਼ਣਾ ਨਹੀਂ ਚਲਾਣ ਤੁਹਾਡੇ ਘਰੇ ਆ ਜਿਹੜਾ ਤੁਹਾਡੇ ਮੋਬਾਈਲ ਤੇ ਆ ਜਿਹੜਾ ਤੁਹਾਡੇ ਨੈਟ ਰਾਹੀਂ ਤੁਹਾਡੇ ਨਾਲ ਸਿਸਟਮ ਜੁੜ ਜਾਣਾ ਹੈ ਕਿਹੜੇ ਕਿਹੜੇ ਰੂਲ ਨੇ ਜਿਹੜੇ ਫੋਲੋ ਕਰਨੇ ਪੈਣੇ ਆ ਹੁਣ ਰੂਲ ਤਾਂ ਸੇਮ ਹੁੰਦੀਆਂ ਹੁਣ ਆ ਸਾਹਮਣੇ ਦੇਖ ਲੋ ਆ ਦਿਖਾਈ ਵੀ ਮੁੰਡਾ ਪੜਿਆ ਆ ਹੈਲਮਟ ਹੈ ਨਹੀਂ ਇਹਦੇ ਤੇ ਹੁਣ ਹੈਲਮਟ ਹੈ ਨਹੀਂ ਇਹ ਇੱਥੇ ਪਿੰਡ ਆ ਮਗਰ ਵੀ ਹੈਲਮਟ ਹੈ ਨਹੀਂਗਾ ਹੁਣ ਪੁਲਿਸ ਕੀ ਕਰੇ ਆ ਵੀ ਹੈਲਮਟ ਹੈ ਨਹੀਂਗਾ ਜੇ ਹੁਣ ਹੈਲਮਟ ਨਹੀਂ ਹੈਗੇ ਪੁਲਿਸ ਨੇ ਨਾ ਚਲਾਨ ਬਣਦੇ ਆ ਇਹ ਨੰਗੇ ਪੁਲਿਸ ਇੱਕ ਪੁਲਸ ਵਾਲੇ ਮਲਕੀਨੇ ਇੱਕ ਬੰਦੇ ਨੂੰ ਘੇਰ ਕੇ ਕਰ ਸਕਦੇ ਆ ਇਧਰ ਜੀ ਨੰਗੇ ਉਧਰ ਜੀ ਪਰ ਇਹ ਜੇ ਨੰਗੇ ਪਰ ਇਹਨਾਂ ਦਾ ਮੋਟਰਸਾਈਕਲ ਆ ਜਿਹੜਾ ਉਹਦਾ ਜਿਹੜਾ ਚਲਾਨ ਆ ਉਹ ਬਣਦਾ ਹੀ ਬਣਦਾ ਆ ਠੀਕ ਆ ਇੱਕ ਇਹ ਹੋ ਗਿਆ ਜੈਬਰਾ ਟਰੈਕਿੰਗ ਹੋ ਗਈ ਆਪ ਸੀਟ ਬੈਲਟ ਜਿਹੜੇ ਆਮ ਪਹਿਲਾਂ ਵਾਂਗ ਚਲਾਣਾ ਮਤਲਬ ਉਹੀ ਚੀਜ਼ਾਂ ਸੇਮ ਹੈਗੀਆਂ ਨੇ ਬਿਲਕੁਲ ਜਿਸ ਤਰ੍ਹਾਂ ਕਿ ਪਹਿਲਾਂ ਅਸੀਂ ਜੈਬਰਾਂ ਕ੍ਰੋਸਿੰਗ ਲੈਂਡ ਵੀ ਆਪਾਂ ਕਰਕੇ ਖੜ ਜਾਂਦੇ ਸੀਗੇ ਜਾਂ ਫਿਰ ਆਪਾਂ ਮਤਲਬ ਰੈੱਡ ਲਾਈਟ ਵੀ ਕ੍ਰੋਸ ਕਰ ਦਿੰਦੇ ਸੀਗੇ ਤਾਂ ਜਿਹੜੀ ਹੁਣ ਰੈੱਡ ਲਾਈਟ ਆਪਾਂ ਨਹੀਂ ਕ੍ਰੋਸ ਕਰ ਸਕਦੇ ਤਾਂ ਜਿਹੜੀ ਕੈਪਚਰ ਆ ਕਰ ਲਈ ਗਈ ਸਦਾ ਹੀ ਚਲਾਂ ਦਾ ਘਰੇ ਪੁੰਚੇ ਸਵਰਨ ਲਾਜ ਲਾ ਕਾਨੂੰਨ ਤੇ ਕਾਨੂੰਨ ਆ ਕਿਉਂਕਿ ਕਾਨੂੰਨ ਆਪਣਾ ਵਧੀਆ ਆ ਪਰ ਆਪਾਂ ਕਾਨੂੰਨ ਫੋਲੋ ਕਰਨ ਵਾਲੇ ਬੰਦੇ ਵਧੀਆ ਨਹੀਂ ਹੈਗੇ ਕਿਉਂ ਅਸੀਂ ਆਪ ਖੋਦੇ ਆ ਦਿਖਾਈ ਵੀ ਉਧਰ ਆ ਦੱਸੋ ਸਕੂਟਰੀ ਦੀ ਜਾਨ ਨਿਕਲੀ ਪਈ ਆ ਪੂਰੇ ਪਿੰ ਹੁਣ ਇਹੋ ਜੀਆਂ ਚੀਜ਼ਾਂ ਬਾਹਰਲੇ ਮੁਲਕਾਂ 'ਚ ਕਿਉਂ ਨਹੀਂ ਚੱਲਦੀਆਂ ਠੀਕ ਬਿਲਕੁਲ ਇਹੋ ਜੀਆਂ ਚੀਜ਼ਾਂ ਬਾਹਰਲੇ ਮੁਲਕਾਂ 'ਚ ਜਲਦੀਆਂ ਕਿ ਇਹ ਬਾਹਰਲੀ ਤਕਨੀਕ ਦੇ ਮੁਤਾਬਕ ਹੀ ਆ ਵੀ ਜਿਹੜੇ ਮਿਲਲਾ ਦਾ ਲੁਧਿਆਣਾ 'ਚ ਕਈ ਥਾਵਾਂ ਦੇ ਉੱਤੇ ਲੱਗ ਵੀ ਗਏ ਨੇ ਕੈਮਰੇ ਤੇ ਹੁਣ ਵੀ ਹਾਂ ਗੱਲ ਰਹੀ ਕਿ ਸ਼ਹਿਰ ਦੀ ਆਪਣੇ ਸਾਹਨੇ ਵਾਲ ਦੀ ਇੱਥੇ ਵੀ ਲੱਗਣੇ ਚਾਹੀਦੇ ਆ ਕਿਉਂਕਿ ਇੱਥੇ ਸਭ ਤੋਂ ਵੱਡੀ ਤਾਂ ਗੱਲ ਆ ਵੀ ਵੱਡੇ ਵੱਡੇ ਕੰਟੇਨਰ ਗੁਜ਼ਰਦੇ ਆ ਇਹਦੀਆਂ ਆਪਾਂ ਕਿੰਨੀਆਂ ਨਿਊਜ਼ਾਂ ਲਾ ਚੁੱਕੇ ਆ ਇਹਦੇ ਕੰਟੇਨਰ ਕਿੰਨੇ ਗੁਜ਼ਰਦੇ ਵੱਡੇ ਵੱਡੇ ਇਹਨਾਂ ਦੇ ਚਲਾਨ ਹੋਣੇ ਚਾਹੀਦੇ ਆ ਵੀ ਇਹ ਆਹ ਰੋਡ ਦੇ ਉੱਤੇ ਜਿਹੜੀ ਲਿਮਟਡ ਟ੍ਰਾਫਿਕ ਦਾ ਉਹ ਹੋਣੀ ਚਾਹੀਦੀ ਆ ਇੱਥੇ ਤਾਂ ਜੋ ਦਿੱਲੀ ਤੋਂ ਆਪਣੇ ਹਿਮਾਚਲ ਤੋਂ ਚੱਲਦੀਆਂ ਗੱਡੀਆਂ ਵੱਡੀਆਂ ਗੱਡੀਆਂ ਛੋਟੀਆਂ ਗੱਡੀਆਂ ਚੰਡੀਗੜ੍ਹ ਤੋਂ ਹੁੰਦੀਆਂ ਹੋਈਆਂ ਪਟੰਡਾ ਫਿਰੋਜ਼ਪੁਰ ਨਿਕਲਦੀਆਂ ਨੇ ਉਹ ਸਾਰੀਆਂ ਸਾਂਨੇਵਾਲ ਦੇ ਇਸੇ ਚੌਂਕ ਦੇ ਵਿੱਚੋਂ ਗੁਜ਼ਰਦੀਆਂ ਨੇ ਕਿਉਂਕਿ ਮੇਨ ਸੇਸ ਸੂਰੀ ਮਾਰ ਕੇ ਵੱਡਾ ਉੱਪਰੋਂ ਹਾਈਵੇ ਵੱਡੀਆਂ ਗੱਡੀਆਂ ਜਾਂਦੀਆਂ ਨੇ ਜਿਹੜੀਆਂ ਅਮਰਸਰ ਤੋਂ ਦਿੱਲੀ ਦਿੱਲੀ ਤੋਂ ਅਮਰਸਰ ਪਰ ਵੱਡੀ ਸਮੱਸਿਆ ਇੱਥੇ ਇਹ ਆ ਇੱਥੇ ਗੱਡੀਆਂ ਮਿਨੀ ਬੱਸਾਂ ਵੀ ਇਸੇ ਚੌਂਕ ਤੇ ਕਰਦੀਆਂ ਨੇ ਸਕੂਲੀ ਬੱਚੇ ਵੀ ਇੱਥੋਂ ਗੁਜ਼ਰਦੇ ਆ ਇੱਥੇ ਤਾਂ ਟ੍ਰੈਫਿਕ ਦੀ ਸਮੱਸਿਆ ਆਏ ਦਿਨ ਰਹਿੰਦੀ ਰਹਦੀ ਆ ਇੱਥੇ ਤਾਂ ਬਹੁਤ ਲੰਮੇ ਸਮੇਂ ਤੋਂ ਆਪਾਂ ਰੋਲਾ ਪਾਉਂਦੇ ਆ ਰਹੇ ਆਂ ਵੀ ਇੱਥੇ ਜਿਹੜਾ ਦਰਾਹੇ ਵਾਲਾ ਪੁਲ ਜਦੋਂ ਗੈਸ ਕੈਂਡ ਹੋਇਆ ਵੀ ਉਹ ਬੰਦ ਕਰ ਦਿੱਤਾ ਗਿਆ ਉਹ ਬੰਦ ਕਰਨ ਦੇ ਨਾਲ ਇੱਥੇ ਟ੍ਰੈਫਿਕ ਵੱਧ ਗਈ ਹੁਣ ਇੱਥੇ ਦੇ ਲੋਕਾਂ ਦੀ ਜਿਹੜੀ ਵੱਡੀ ਸਮੱਸਿਆ ਇੱਥੇ ਨਾ ਤੇ ਕੋਈ ਮੈਂ ਕੀ ਕਹਾ ਵੀ ਇੱਥੋਂ ਦਾ ਕੋਈ ਵੀ ਚੌਧਰੀ ਆ ਇਹ ਵੱਡਾ ਪ੍ਰਾਲਾ ਕਰਨੋਂ ਜਾਂ ਪੁਲਿਸ ਅਧਿਕਾਰੀਆਂ ਤੱਕ ਜਾਂ ਮਹਿਕਮੇ ਤੱਕ ਇਹ ਕੋਈ ਪਹੁੰਚ ਨਹੀਂ ਕਰ ਰਿਹਾ ਵੀ ਇੱਥੇ ਉਹ ਵੀ ਟ੍ਰੈਫਿਕ ਖੋਲੀ ਜਾਵੇ ਤਾਂ ਜੋ ਜਿਹੜੀਆਂ ਗੱਡੀਆਂ ਉਧਰੋਂ ਨਿਕਲ ਜਾਣ ਨਹੀਂ ਤਾਂ ਫਿਰ ਇੱਥੇ ਲੋਕਾਂ ਦੇ ਕਿੰਨੇ ਕਿੰਨੇ ਕਲੈਮ ਕਰ ਸਕਦੇ ਆ। ਸਾਨੇਵਾਲ ਚੌਂਕ ਦੇ ਵਿੱਚ ਕੱਲਾ ਕੀ ਟ੍ਰੈਫਿਕ ਲਾਈਟ ਵੀ ਲੱਗਣੀ ਚਾਹੀਦੀ ਹੈ। ਇਹ ਜ਼ਰੂਰੀ ਬਹੁਤ ਜ਼ਰੂਰੀ ਹੈ। ਆਹ ਬਹੁਤ ਜ਼ਰੂਰੀ ਹੈ। ਪਹਿਲਾਂ ਲੱਗੀਆਂ ਸੀਗੀਆਂ ਫੇਰ ਉਦੋਂ ਬਾਅਦ ਚ ਪ੍ਰੋਬਲਮ ਆ। ਹੁਣ ਟ੍ਰੈਫਿਕ ਲਾਈਟਾਂ ਹੋਣੀਆਂ ਚਾਹੀਦੀਆਂ ਨੇ। ਹੁਣ ਇੱਥੇ ਆਏ ਦੇ ਐਕਸੀਡੈਂਟ ਹੁੰਦਾ ਜੀ। ਉਹ ਤੁਸੀਂ ਉਧਰੋਂ ਜਦੋਂ ਗੱਡੀ ਉੱਤਰਦੀ ਆਉ ਇੱਕ ਹੋਟਲ ਦੇ ਵਿੱਚ ਮਰ ਗਈ ਆ ਕੇ ਵੱਡੀ ਗੱਡੀ। ਆਹ ਥੋੜੇ ਦਿਨ ਪਹਿਲਾਂ ਉੱਥੇ ਇੱਕ ਐਕਸੀਡੈਂਟ ਮਨ ਮੈਨੂੰ ਲੱਗਦਾ ਵੀ ਐਵਰੇਜ ਮਹੀਨੇ ਦੇ ਵਿੱਚ 5-7 10 ਐਕਸੀਡੈਂਟ ਛੋਟੇ-ਮ ਉਹ ਇਹਨਾਂ ਨੂੰ ਕੰਟਰੋਲ ਕਿਵੇਂ ਹੋ ਸਕਦਾ ਤਾਂ ਹੀ ਹੋ ਸਕਦਾ ਜੇਕਰ ਮਤਲਬ ਜਿਹੜਾ ਟ੍ਰੈਫਿਕ ਦੇ ਰੂਲ ਨੇ ਲੋਕ ਉਹਨਾਂ ਨੂੰ ਫੋਲੋ ਕਰਨਗੇ ਪਰ ਲੋਕ ਉਹਨਾਂ ਨੂੰ ਫੋਲੋ ਨਹੀਂ ਕਰਨਗੇ ਆਪ ਮਾਰੇ ਚਲੀ ਜਾਣਗੇ ਤੇ ਮੈਨੂੰ ਲੱਗਦਾ ਵੀ ਇਹ ਆਏ ਦਿਨ ਜਿਹੜੀਆਂ ਸਮੱਸਿਆਵਾਂ ਨੇ ਵਧਣਗੀਆਂ ਬਿਲਕੁਲ ਸੋ ਜਿਸ ਤਰ੍ਹਾਂ ਦੋਸਤੋਂ ਪਹਿਲਾਂ ਗੱਲਬਾਤ ਕੀਤੀ ਆ ਪਹਿਲਾਂ ਲੁਜ਼ਾਨਾ ਸਾਹਿਬ ਦੀ ਤੁਸੀਂ ਲੁਜ਼ਾਨਾ ਸਾਹਿਬ ਦੇ ਪਾ ਜਾਣੇ ਹੋ ਜੇ ਅਗਰ ਰੈੱਡ ਲਾਈਟ ਕ로ਸ ਕਰਦੇ ਹੋ ਜਾਂ ਜੈਦਾ ਲਾਈਨ ਹੈ ਜਿਹੜੀ ਕ로ਸ ਕਰਦੇ ਹੋ ਤੇ ਜੇ ਅਗਰ ਤੁਸੀਂ ਕ로ਸ ਕਰਦੇ ਹੋ ਤਾਂ ਮਤਲਬ ਜਿਹੜਾ ਕਿ ਉਹ ਜਿਹੜਾ ਈ ਚਲਾਨ ਆ ਤੁਹਾਡੇ ਬਿਲਕੁਲ ਤੁਹਾਡੇ ਘਰੇ ਪਹੁੰਚ ਜਾਏਗਾ ਗੱਲ ਕੀਤੀ ਇਸ ਸਾਨੇਵਾਲ ਸ਼ਹਿਰ ਦੀ ਵੀ ਸਾਨੇਵਾਲ ਸ਼ਹਿਰ ਦੇ ਵਿੱਚ ਵੀ ਜਿਹੜੀ ਕਾਫੀ ਟ੍ਰੈਫਿਕ ਦੀ ਸਮੱਸਿਆ ਹੈ ਉਹ ਉਸ ਵਿੱਚ ਵੀ ਅਸੀਂ ਡਿਸਕਸ ਕੀਤੀ ਹੈ ਕਿ ਹੁਣ ਇੱਥੇ ਇੱਕ ਰੈੱਡ ਲਾਈਟ ਦੀ ਵੀ ਜ਼ਰੂਰਤ ਆ ਇਸ ਤੱਕ ਕੋਈ ਲਾਈਟ ਆ ਜਿਹੜੀ ਟ੍ਰੈਫਿਕ ਲੈਣਾਂ ਦੀ ਬਹੁਤ ਜ਼ਰੂਰਤ ਆ ਤੁਸੀਂ ਗੱਡੀਆਂ ਵੀ ਦੇਖ ਸਕਦੇ ਹੋ ਕਿ ਇਸ ਰੁਕੇ ਦੇ ਨਾਲ ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ ਇੱਥੇ ਕ੍ਰੋਸ ਕਰਦੀਆਂ ਨੇ ਜਿਸ ਤਰ੍ਹਾਂ ਕਾਫੀ ਲੋਕ ਨੇ ਜਿਹੜੇ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਲੰਘਦੇ ਨੇ ਕਿਉਂਕਿ ਇੱਕ ਮੇਨ ਪੁਆਇੰਟ ਆ ਮੇਨ ਚੌਕ ਆ ਕਿਉਂਕਿ ਜਿਹੜਾ ਇੱਕ ਪੁਆਰੇ ਤੋਂ ਸਾਨੇਵਾਲ ਨੂੰ ਔਰ ਇਧਰੋਂ ਲੁਧਿਆਣਾ ਤੋਂ ਸਾਨੇਵਾਲ ਨੂੰ ਇਧਰੋਂ ਦਿੱਲੀ ਤੋਂ ਸਾਨੇਵਾਲ ਔਰ ਇਧਰੋਂ ਢੀਲੇ ਰੋਡ ਤੋਂ ਜਿਹੜਾ ਸਾਨੇਵਾਲ ਤੋਂ ਕਾਫੀ ਜਿਹੜੇ ਗੱਡੀਆਂ ਤੇ ਪਹੁੰਚਦੀਆਂ ਨੇ ਇੱਕ ਮਤਲਬ ਕਾਫੀ ਜਿਹੀ ਸਮੱਸਿਆ ਟ੍ਰੈਫਿਕ ਦੀ ਸਮੱਸਿਆ ਇਹ ਜਿਹੜੀ ਮੈਂ ਗੱਲ ਕੀਤੀ ਹੈ ਨਾ ਵੀ ਇਧਰੋਂ ਗੱਡੀਆਂ ਆ ਰਹੀਆਂ ਨੇ ਜਾਂ ਦਿੱਲੀ ਵਾਲੀਆਂ ਥੱਲੇ ਦੀ ਹੋ ਕੇ ਇਧਰੋਂ ਆ ਰਹੀਆਂ ਨੇ ਇਧਰ ਢੀਲੋਂ ਤੋਂ ਅੱਗੇ ਸੰਗਰੂਰ ਇਹ ਇਹਦੇ ਲਈ ਵੈਲਟ ਨਿਕਲ ਜਾਂਦੇ ਧੂਰੀ ਦਾ ਪਰ ਉਹ ਜਿਹੜੀਆਂ ਕੁਝ ਗਿਆ ਜਾਂ ਲਿਆ ਆਪਣੇ ਚਿੱਬਿਆ ਦੇ ਪੁਰ ਤੋਂ ਉਹ ਫਿਰੋਜ਼ਪੁਰ ਪਠਿੰਡਾ ਇਹ ਸਾਰੀਆਂ ਇਸ ਵੈਲਟ ਤੋਂ ਨਿਕਲ ਜਾਂਦੇ ਪਰ ਉਹਨਾਂ ਮੇਨ ਪੁਆਇੰਟ ਆ ਜਿਹੜਾ ਉਹ ਸਾਂਹੇ ਹਲ ਚੌਕੀ ਆ ਦੂਜੀ ਗੱਲ ਆ ਵੀ ਇਹ ਲਾਈਟਾਂ ਵੀ ਲੱਗ ਜਾਂਦੀਆਂ ਨੇ ਤੇ ਉਹਦੇ ਲਈ ਵੀ ਬਸ ਟੁਕਮਾ ਪ੍ਰਬੰਧ ਨਹੀਂ ਹੈਗਾ ਜੇ ਬਾਈ ਦੀਵੇ ਪੁਲਿਸ ਦੇ ਯਤਨਾਂ ਦੇ ਸਦਕਾ ਜਾਂ ਮੈਕਮੇਰੇ ਸਰਕਾਰ ਇੱਥੇ ਲਾਈਟਾਂ ਲੱਗ ਵੀ ਜਾਂਦੀਆਂ ਨੇ ਉਹਨਾਂ ਨੂੰ ਫੋਲੋ ਕਿਵੇਂ ਕਰਨਾ ਸਪੇਸ ਹੈ ਨਹੀਂਗੀ ਉਹ ਜੀਟੀ ਰੋਡ ਚੱਲਦੀ ਆ ਇੱਥੇ ਜੀਟੀ ਰੋਡ ਦਾ ਵਿੱਚ ਖੜਨੋ ਜਿੱਥੇ ਸਪੇਸ ਹੀ ਹੈ ਨਹੀਂਗੀ ਪਰ ਕਾਰਨਾ ਵੀ ਬਹੁਤ ਵਧੀਆ ਕੋਈ ਟੁਕਮਾ ਪ੍ਰਬੰਧ ਹੋਏਗਾ ਫੇਰ ਹੀ ਜਿਹੜੀਆਂ ਇਸ ਵਸਿਆ ਦਾ ਅੱਲਾ ਹੋ ਸਕਦਾ ਨਹੀਂ ਤਾਂ ਐਕਸੀਡੈਂਟ ਪਹਿਲਾਂ ਵੀ ਹੁੰਦੇ ਰਹੇ ਨੇ ਹੁਣ ਵੀ ਹੋ ਰਹੇ ਨੇ ਤੇ ਆਉਣ ਵਾਲ ਸਮੇਂ 'ਚ ਵੀ ਇਹਦੇ ਹੀ ਰਹਿਣਗੇ ਪਰ ਇੱਕ ਗੱਲ ਜ਼ਰੂਰ ਆ ਵੀ ਪੰਜਾਬ ਪੁਲਿਸ ਦੇ ਪ੍ਰਾਲੇ ਸੱਤ ਕਾ ਵੀ ਇਹ ਇਹ ਇਚਲਾਂ ਜਿਹੜੇ ਨੇ ਇਹਨਾਂ ਨਾਲ ਜ਼ਰੂਰ ਲੋਕ ਉਹਨੂੰ ਜੇ ਫਾਲੋ ਵੀ ਕਰਨਗੇ ਤੇ ਉਹਨਾਂ ਨਾਲ ਜੇ ਚਲਾਣਾ 'ਚ ਵਾਧਾ ਆਊਗਾ ਤਾਂ ਟ੍ਰੈਫਿਕ ਸਮੱਸਿਆ ਵੀ ਘਟੇਗਾ ਤੇ ਲੋਕ ਕਾਨੂੰਨ ਨੂੰ ਜੇ ਸਮਝ ਲੈਣਗੇ ਵੀ ਯਾਰ ਜੇ ਮੈਂ ਨਿਕਲਿਆ ਤਾਂ ਮਤਲਬ ਚਲਾਨ ਹੋ ਹੀ ਜਾਣਾ ਪੁਲਿਸ ਵਾਲਿਆਂ ਨੇ ਤਾਂ ਆਪਾਂ ਕਹਿ ਕੇ ਮਿੰਟ ਵਾਲਾ ਕਰਕੇ ਛੱਡ ਜੰਨੇ ਆ ਪਰ ਉਹ ਚਲਾਨਾ ਜਿਹੜਾ ਤੁਹਾਡੇ ਨੈੱਟ ਤੇ ਤੁਹਾਡੇ ਮੋਬਾਈਲ ਤੇ ਤੁਹਾਡੇ ਘਰੇ ਉਹ ਮਤਲਬ ਜਿਹੜਾ ਚਲਾਨਾ ਤੁਹਾਡੇ ਘਰੇ ਪਹੁੰਚ ਜਾਣਾ ਵਾ ਉਹ ਹਰ ਹਿੱਲੇ ਜਿਹੜਾ ਚਲਾਨ ਆ ਉਹ ਭਰਉਣਾ ਹੀ ਪੈਣਾ ਵਾ ਅਲਟਰ ਤੁਸੀਂ ਚਲਾਨ ਨੂੰ ਨਹੀਂ ਭਰੋਗੇ ਤਾਂ ਜਿਹੜਾ ਤੁਹਾਡਾ ਲਾਇਸੈਂਸ ਆ ਉਹ ਰੱਦ ਵੀ ਕਰ ਦਿੱਤਾ ਜਾਏਗਾ ਯਾਨੀ ਕਿ ਕਿਸੇ ਤਰੀਕੇ ਨਾਲ ਜਿਹੜਾ ਚਲਾਨ ਆ ਜੋ ਤੁਹਾਡੇ ਘਰੇ ਪਹੁੰਚੇਗਾ ਉਸ ਨੂੰ ਕਿਸੇ ਤਰੀਕੇ ਤੁਹਾਨੂੰ ਭਰਨਾ ਹੀ ਪਏਗਾ ਕੁਝ ਦਿਨ ਪਹਿਲਾਂ ਅਸੀਂ ਸਾਨੇ ਵਾਲੀਆਂ ਸਮੱਸਿਆਵਾਂ 'ਚ ਦਰਸ਼ਕੋ ਤੁਹਾਡੇ ਸਨਮੁਖ ਕਰਦੇ ਰਹਿੰਦੇ ਆ ਕਿਉਂਕਿ ਪੱਤਰਕਾਰਾਂ ਦਾ ਕੰਮ ਹੁੰਦਾ ਸਿਰਫ ਰੌਲਾ ਪਾਉਣਾ ਜਿਹੜੇ ਦੇ ਹੱਲ ਕਰਾਉਣੇ ਆ ਜਾਂ ਤੇ ਸਰਕਾਰਾਂ ਦੇ ਹੱਲ ਹੁੰਦੇ ਆ ਜਾਂ ਉਹਨਾਂ ਦੇ ਜਿਹੜੇ ਛੋਟੇ ਲੀਡਰ ਹੁੰਦੇ ਆ ਉਹਨਾਂ ਦੇ ਕੰਮ ਹੁੰਦੇ ਆ ਤੇ ਮੈਨੂੰ ਲੱਗਦਾ ਵੀ ਇੱਥੇ ਦੀ ਸਿਆਸਤ ਦੇ ਵਿੱਚ ਭਾਵੇਂ ਕਾਲੀਆਂ ਦੀ ਸਰਕਾਰ ਰਹੀ ਆ ਭਾਵੇਂ ਕਾਂਗਰਸ ਦੀ ਸਰਕਾਰ ਆ ਅੱਜ ਕੱਲ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਬਹੁਤ ਸਾਰੇ ਲੀਡਰਾਂ ਦਾ ਜਿਹੜੇ ਛੋਟੇ ਲੈਵਲ ਦੇ ਲੀਡਰ ਨੇ ਜਿਨ੍ਹਾਂ ਨੂੰ ਇਹ ਕੰਮ ਕਰਨੇ ਚਾਹੀਦੇ ਆ ਜਿਵੇਂ ਅਸੀਂ ਕੁਝ ਦਿਨ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਇੱਥੋਂ ਜਿਹੜੇ ਕੋਲ ਨੇ ਉਹ ਬਣਨ ਚਾਹੀਦਾ ਜਿਵੇਂ ਕੰਨਿਆ ਬਦਲਾਵਾਂ ਕੋਲੇ ਬਣਿਆ ਵੀ ਉਹ ਤੋਂ ਲੋਕਾਂ ਨੂੰ ਇਹ ਬਾਤ ਚੱਕਣੀ ਚਾਹੀਦੀ ਸੀਗੀ ਠੀਕ ਆ ਤੇ ਉਹਦਾ ਕਾਰਨ ਇਹ ਹੈ ਵੀ ਜੇ ਇਹ ਲੀਡਰ ਅ ਬਜਾਏ ਆਪਾਂ ਥਾਣੇ ਦੁਆਰੇ ਕਿਸੇ ਦੇ ਪਰਚੇ ਕਰਾਉਣ ਦੀ ਬਜਾਏ ਆਪਾਂ ਇਹਨਾਂ ਮੁੱਦਿਆਂ ਨੂੰ ਹੱਲ ਕਰਾਈਏ ਕਿਉਂਕਿ ਲੋਕਾਂ ਦੇ ਮੁੱਦੇ ਨੇ ਜੇ ਆਪਾਂ ਹੱਲ ਕਰਾਵਾਂਗੇ ਤਾਂ ਆਪਾਂ ਸਰਕਾਰਾਂ ਜੇ ਆਪਣਾ ਹੱਥ ਪੈਂਦਾ ਤਾਂ ਆਪਾਂ ਨੂੰ ਜ਼ਰੂਰ ਸਰਕਾਰ ਕੋਲੇ ਦੀ ਪਹੁੰਚ ਕਰਨੀ ਚਾਹੀਦੀ ਆ ਇਹਦੇ ਲਈ ਕੋਈ ਢੁਕਵਾਂ ਪ੍ਰਬੰਧ ਕਰਨਾ ਚਾਹੀਦਾ ਕੋਈ ਦਿਨ ਪਹਿਲਾਂ ਅਸੀਂ ਤੁਹਾਨੂੰ ਇਹ ਗੁਰੂ ਗੋਬਿੰਦ ਸਿੰਘ ਜੀ ਮਾਰਗ ਇਸ ਗੇਟ ਦੀ ਵੀ ਤੁਹਾਨੂੰ ਅਸੀਂ ਵੀਡੀਓ ਪਾ ਕੇ ਦੱਸ ਚੁੱਕੇ ਹਾਂ ਕਿ ਇਹ ਗੇਟ ਜਿਹੜਾ ਇਹ ਤਰ ਚੁੱਕਿਆ ਕਿਉਂਕਿ ਇੰਨੀ ਕਿਥੋਂ ਇੰਨੇ ਟੈਂਕਰਾਂ ਦੀ ਇਹਨਾਂ ਗੱਡੀਆਂ ਦੀ ਇੰਨੀ ਧਮਕ ਪੈਂਦੀ ਆ ਕਿ ਇਹ ਗੇਟ ਵੀ ਜਿਹੜਾ ਉਹ 1 ਸਾਲ ਅਜੇ ਪੂਰਾ ਨਹੀਂ ਹੋਇਆ ਕੁਝ ਦਿਨ ਪਹਿਲਾਂ ਅਸੀਂ ਇਹਨੂੰ ਪੰਜਾਬੀ ਟੱਚ ਟੀਵੀ ਦੇ ਲਾਈਵ ਤੇ ਸਵਰਨ ਟੀਵੀ ਤੇ ਤੇ ਹੋਰ ਵੀ ਅਲਗ-ਅਲਗ ਮੀਡੀਆ ਦੇ ਰਾਹੀਂ ਅਸੀਂ ਤੁਹਾਨੂੰ ਦੱਸਣ ਦਾ ਯਤਨ ਕੀਤਾ ਪਰ ਇਹ ਵੀ ਇੱਕ ਸਮੱਸਿਆ ਦੋਸਤੋ ਵੀ ਜੇ ਇਹਦੇ ਲਈ ਵੀ ਚਾਹੇ ਸਾਡੀ ਸਰਕਾਰ ਦੇ ਨਮਾਇंदे ਨੇ ਚਾਹੇ ਸਾਡੇ ਇੱਥੋਂ ਦੇ ਮੋਤਵਾਰ ਨੇ ਉਹਨਾਂ ਨੂੰ ਚਾਹੀਦਾ ਤੇ ਇਹ ਜਿਹੜੀ ਸਮੱਸਿਆ ਇਹ ਇਹਦਾ ਵੀ ਹੱਲ ਜ਼ਰੂਰ ਉਹਨਾਂ ਨੂੰ ਕਰਵਾਉਣਾ ਚਾਹੀਦਾ ਬਿਲਕੁਲ ਜੀ ਸੋ ਜਿਹੜੀਆਂ ਸਮੱਸਿਆ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜੋ ਸਾਹਨੇਵਾਲ ਦੇ ਵਿੱਚ ਜਿਹੜੇ ਕਾਫੀ ਸਮੱਸਿਆਵਾਂ ਆ ਰਹੀਆਂ ਨੇ ਜਿਸ ਦਾ ਟੈਲਗੀ ਦੀ ਸਮੱਸਿਆ ਲਾ ਲਓ ਲਾਈਟ ਦੀ ਸਮੱਸਿਆ ਲਾ ਲਓ ਤੁਸੀਂ ਫਿਰ ਵੀ ਤਸਵੀਰਾਂ ਮੈਂ ਤੁਹਾਨੂੰ ਫਿਰ ਵੀ ਦਿਖਾ ਦੰਨਾ ਮੈਂ ਜੀ ਤਸਵੀਰਾਂ ਦੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੱਡੇ ਵੱਡੇ ਜਿਹੜੇ ਟਰੱਕ ਆ ਜਿਹੜੇ ਨਿਕਲ ਰਹੇ ਨੇ ਤੁਸੀਂ ਦੇਖ ਸਕਦੇ ਹੋ ਘਾੜਾ ਰੋਡ ਵੀ ਜਿਹੜਾ ਵਾ ਕਾਫੀ ਜਰੀਆਂ ਗੱਡੀਆਂ ਨੇ ਜਿਹੜੀਆਂ ਖੜੀਆਂ ਨੇ ਔਰ ਮੈਨੂੰ ਸ਼ਾਇਦ ਲੱਗਦਾ ਕਿ ਪੁਲਿਸ ਅਧਿਕਾਰੀ ਇੱਥੇ ਕੋਈ ਵੀ ਨਜ਼ਰ ਨਹੀਂ ਆ ਰਿਹਾ ਕਿ ਸਾਲੇ ਪਰੋਂ ਪਰੇ ਨਿਪਰਲੇ ਪਾਸੇ ਖੜੇ ਆ ਪੌੜੇ ਗੁੰਡੇ ਆ ਤਕਰੀਬਨ ਪਰ ਉਹ ਜਦੋਂ ਲੰਘਦੇ ਆ ਤਾਂ ਜਿੰਨੇ ਕੋਲੋਂ ਬਹੁੰਦੇ ਆ ਉਹ ਕਰਦੇ ਹੁਣ ਕਿ ਪਰਲੀ ਸਾਈਡ ਤੇ ਖੜੇ ਆ ਇਹ ਉਧਰ ਆਊਗਾ ਰੋਕੂਗਾ ਇੱਥੇ ਹੀ ਖੜਾ ਆ ਆ ਜਿਵੇਂ ਹਣਾ ਹੈਲਮਟ ਲੀਏਗਾ ਆ ਜਾ ਰਿਹਾ ਉਹ ਬੰਦਾ ਠੀਕ ਆ ਇਹ ਇਹਨਾਂ ਦਾ ਚਲਾਣ ਜਿਹੜੇ ਉਹ ਬੰਦੀ ਆ ਸੋ ਜਿਉ ਜੋ ਜਿਹੜੀਆਂ ਸਮੱਸਿਆਵਾਂ ਤੁਹਾਨੂੰ ਨਾਲ ਸਾਂਝੇ ਕੀਤੀਆਂ ਇਸ ਤਰ੍ਹਾਂ ਹੋਰ ਅਪਡੇਟ ਕੇਸ ਕਰਾਂਗੇ ਤਾਂ ਫਤਖਲੀ ਮਿੰਨ ਦਿਓ ਜਜਤ ਮਾ ਤੁਹਾਡਾ ਆਪਣਾ ਰਿਪੋਰਟਰ ਸਵਰਨਜੀ ਸਿੰਘ ਕਾਲਮ ਐਂਡ ਕੇਸ ਦੇ ਨਾਲ